ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕਰ ਰਿਹਾ ਹੈ, ਪਰ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਨੇ ਹੁਣ ਅਕਾਲੀ ਦਲ ਨੂੰ ਘੇਰਿਆ ਹੈ। ਚਾਰ ਮੁੱਦਿਆਂ ਤੇ ਅਕਾਲੀ ਦਲ ਨੂੰ ਘੇਰਿਆ ਹੈ ਔਰ ਪਹਿਲਾ ਹੈ ਸਭ ਤੋਂ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮੁੱਦਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ, ਪ੍ਰਕਾਸ਼ ਸਿੰਘ ਬਾਦਲ ਵੇਲੇ ਉਹਨਾਂ ਦਾ ਐਨਕਾਊਂਟਰ ਹੋਇਆ ਸੀ, ਉਹ ਵੀ ਜਾਅਲੀ। ਦੂਸਰਾ ਸਿਰਸੇ ਵਾਲੇ ਡੇਰਾ ਸੱਚਾ ਸੌਦਾ ਜਿਹੜਾ ਗੁਰਮੀਤ ਰਾਮ ਰਹੀਮ ਆ, ਉਸ ਨੂੰ ਲੈ ਕੇ ਘੇਰਿਆ। ਤੀਸਰਾ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ ਸ਼੍ਰੋਮਣੀ ਕਮੇਟੀ ਅਕਾਲੀ ਦਲ ਤੇ ਵਰੇ ਨੇ। ਔਰ ਚੌਥਾ ਮੁੱਦਾ ਹੈ ਭਾਜਪਾ ਦੀ ਸਰਕਾਰ ਨਾਲ ਰਲ ਮਿਲ ਕੇ ਇਹਨਾਂ ਨੇ ਪੰਜਾਬ ਨੂੰ ਲੁੱਟਿਆ। ਇਹਨਾਂ ਗੱਲਾਂ ਦੇ ਜਵਾਬ ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਹੁਣ ਅਕਾਲੀ ਦਲ ਤੋਂ ਪੁੱਛੇ ਨੇ।
ਦੋਸਤੋ, ਅੱਜ ਦਾ ਬਹੁਤ ਅਹਿਮ ਵਿਸ਼ਾ ਤੁਹਾਡੇ ਨਾਲ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਕਿ ਕੀ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਜਿਸ ਮਕਸਦ ਨਾਲ, ਜਿਸ ਜਦੋਜਹਿਦ ਤੋਂ ਬਾਅਦ ਗੁਰਦੁਆਰਾ ਆਜ਼ਾਦੀ ਲਹਿਰ ਅੱਜ ਤੋਂ 100 ਸਾਲ ਤੋਂ ਉੱਤੇ ਉਹਦੀ ਲੜਾਈ ਲੜੀ ਗਈ, ਜਿਸ ਮਕਸਦ ਨਾਲ ਉਹ ਹੋਂਦ ਵਿੱਚ ਆਇਆ ਸੀ, ਕੀ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੀ ਕੌਮ ਦੇ ਪ੍ਰਤੀ, ਆਪਣੇ ਸੂਬੇ ਦੇ ਪ੍ਰਤੀ, ਆਪਣੇ ਕਿਸਾਨਾਂ ਦੇ ਪ੍ਰਤੀ? ਮੇਰੇ ਹਿਸਾਬ ਦੇ ਨਾਲ, ਜੇ ਮੈਂ ਤਾਜ਼ੀਆਂ ਗੱਲਾਂ ਤਿੰਨ ਚਾਰ ਉਦਾਹਰਨ ਦੇ ਕੇ ਕਹਿਣਾ ਚਾਹੁੰਦਾ ਕਿ ਮੇਰੇ ਹਿਸਾਬ ਦੇ ਨਾਲ ਉਹ ਲੀਹੋਂ ਲੱਥੇ ਹੋਏ ਨੇ। ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਲੀਹੋਂ ਲੱਥੇ ਹੋਏ ਨੇ। ਤੁਸੀਂ ਕਹੋਗੇ ਕਿ ਤੁਹਾਨੂੰ ਕਿਉਂ ਚਿੰਤਾ? ਮੈਨੂੰ ਇਸ ਲਈ ਚਿੰਤਾ ਕਿਉਂਕਿ ਇੱਕ ਪੰਜਾਬ ਲਈ ਔਰ ਇੱਕ ਮੈਂ ਖੁਦ ਅਕਾਲੀ ਦਲ ਦੇ ਪਰਿਵਾਰ ਵਿੱਚ ਪੈਦਾ ਹੋਇਆ। ਠੀਕ ਹੈ, ਅੱਜ ਮੈਂ ਕਾਂਗਰਸ 'ਚ ਹਾਂ, ਲੇਕਿਨ ਮੈਂ ਕਦੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਗਲੋਰੀਅਸ ਹਿਸਟੋਰੀਕਲ ਪਾਸਟ ਜਿਹੜਾ ਉਸ ਪਾਰਟੀ ਦਾ ਹੈਗਾ, ਉਹਦੀ ਨੁਕਤਾਚੀਨੀ ਕਦੀ ਨਹੀਂ ਕੀਤੀ। ਮੈਂ ਮੌਜੂਦਾ ਲੀਡਰਸ਼ਿਪ ਦੀ ਨੁਕਤਾਚੀਨੀ ਜ਼ਰੂਰ ਕਰਦਾ, ਕਿਉਂਕਿ ਹੁਣ ਉਹ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਤਾਂ ਮੈਂ ਉਹਨਾਂ ਨੂੰ ਚਾਰ ਸਵਾਲ ਅੱਜ ਦੇ ਤਾਜ਼ੇ, ਬਹੁਤ ਪੁਰਾਣੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ, ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ। ਸਭ ਤੋਂ ਵੱਡਾ ਮੁੱਦਾ ਅੱਜ ਦੇਸ਼ ਦੇ ਸਾਹਮਣੇ ਆ ਰਿਹਾ, ਘੱਟ ਗਿਣਤੀਆਂ ਦੇ ਸਾਹਮਣੇ, ਕਿ ਬੀਜੇਪੀ ਦੀ ਜਿਹੜੀ ਸਟੇਟ ਹੈ ਉੱਤਰਾਖੰਡ, ਉੱਥੇ ਉਹ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਜਾ ਰਹੇ। ਕੈਬਨਿਟ ਨੇ ਅਪਰੂਵਲ ਦਿੱਤੀ ਹੈ ਔਰ ਉਸ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਇਹ ਹੋਏਗਾ ਕਿ ਜਿੰਨੇ ਵੀ ਸਾਡੇ ਰੀਤੀ ਰਿਵਾਜ, ਧਾਰਮਿਕ ਸਾਡੇ ਜਿਹੜੇ ਹੋਣਗੇ ਅਧਿਕਾਰ, ਫੰਕਸ਼ਨਸ, ਉਹ ਸਾਨੂੰ ਇੱਕੋ ਧਰਮ ਜਿਹੜਾ ਲਾਅ ਬਣਾਉਣਗੇ, ਉਹ ਹਿੰਦੂ ਲਾਅ ਦੇ ਅਨੁਸਾਰ ਆਪਣੇ ਕਰਨੇ ਪੈਣਗੇ। ਇਹਦਾ ਬਹੁਤ ਵੱਡਾ ਇਫੈਕਟ ਮੁਸਲਮਾਨਾਂ ਤੇ ਵੀ ਪੈਣਾ, ਕ੍ਰਿਸਚੀਅਨਸ ਤੇ ਵੀ ਪੈਣਾ, ਦਲਿਤਾਂ ਤੇ ਵੀ ਪੈਣਾ ਤੇ ਨਾਲ ਸਿੱਖਾਂ ਤੇ ਵੀ ਪੈਣਾ, ਕਿਉਂਕਿ ਜਿਹੜਾ ਆਪਾਂ ਬਹੁਤ ਦੇਰ ਤੋਂ ਕਹਿ ਰਹੇ ਕਿ ਸਾਡਾ ਆਨੰਦ ਮੈਰਿਜ ਐਕਟ ਹੋਣਾ ਚਾਹੀਦਾ। ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਨੰਦ ਕਾਰਜ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਗੀ, ਲੇਕਿਨ ਉਹਦੀ registration will be under the Hindu law. ਇਹ ਇੱਕ ਸਿਧਾਂਤਕ ਇੱਕ ਵੱਡਾ ਫੈਸਲਾ ਜਿਹੜਾ ਬੀਜੇਪੀ ਕਰਨ ਜਾ ਰਹੀ ਹੈ, ਉਹ ਉਹਨਾਂ ਨੇ ਸਿਰਫ ਇੱਕ ਸਟੇਟ 'ਚ ਅੱਜ ਹੁਣ ਕੀਤਾ ਵਾ, ਪਰ 24 ਦੀਆਂ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਇਹ ਸਾਰੇ ਦੇਸ਼ ਵਿੱਚ ਲਾਗੂ ਹੋਵੇਗਾ। ਤਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਯਾਤਰਾ ਦੇ ਦੌਰਾਨ ਯੂਨੀਫਾਰਮ ਸਿਵਲ ਕੋਡ ਦੇ ਮੁਤਲਕ ਉਹਨਾਂ ਦੀ ਕੀ ਰਾਏ ਹੈ, ਇਹ ਦੱਸਣੀ ਚਾਹੀਦੀ। ਦੂਸਰਾ, ਲਗਭਗ ਆਲਮੋਸਟ 2 ਸਾਲ ਹੋ ਚੱਲੇ ਨੇ, ਫਰੀਦਕੋਟ ਦੇ ਐਸਐਸਪੀ ਨੇ ਇੱਕ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਮੰਗੀ ਆ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਕੋਲੋਂ, ਜਿਹੜਾ ਡੇਰਾ ਸੱਚਾ ਸੌਦਾ ਦਾ ਜਿਹੜਾ ਹੈੱਡ ਆ, ਕਿਉਂਕਿ ਉਹਦੇ ਖਿਲਾਫ ਜਿਹੜੇ ਬੇਅਦਬੀ ਦੇ ਤੇ ਬਰਗਾੜੀ ਦੇ ਕੇਸ ਹੋਏ, ਉਹਦੇ 'ਚ ਇੱਕ ਮਾਮਲਾ ਰਜਿਸਟਰਡ ਆ, ਧਾਰਾ 295 ਏ ਔਰ 153 ਏ। ਇਹ ਨਾਰਮਲ ਕੋਰਸ ਵਿੱਚ ਡਿਸਟ੍ਰਿਕਟ ਪੁਲਿਸ ਆਪਣੇ ਲੈਵਲ ਦੇ ਉੱਤੇ ਕਿਸੇ ਨੂੰ ਪ੍ਰੋਸੀਕਿਊਟ ਜਾਂ ਕਿਸੇ ਦਾ ਚਲਾਨ ਨਹੀਂ ਕਰ ਸਕਦੀ। ਉਹਨਾਂ ਨੇ ਭਗਵੰਤ ਮਾਨ ਨੂੰ ਇਹ ਫਾਈਲ ਭੇਜੀ ਬੜੀ ਦੇਰ ਤੋਂ, ਲੇਕਿਨ ਉਹਨੇ ਉਹ ਦੱਬ ਕੇ ਰੱਖੀ ਹੋਈ ਆ। ਚਲੋ ਉਹਨੇ ਕਿਉਂ ਦੱਬੀ, ਉਹ ਛੱਡ ਦਿਓ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਐਡੇ ਇੰਪੋਰਟੈਂਟ ਕੇਸ, ਅਗਰ ਉਹ ਕਹਿੰਦੇ ਨੇ ਕਿ ਬੇਅਦਬੀਆਂ ਸਾਡੇ ਲਈ ਬਹੁਤ ਇੰਪੋਰਟੈਂਟ ਕੇਸ ਹੈ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਹੋਣਾ ਚਾਹੀਦਾ ਵਾ, ਔਰ ਪਿੱਛੇ ਜੇ ਸੁਖਬੀਰ ਸਿੰਘ ਬਾਦਲ ਨੇ ਇਸ ਮੁੱਦੇ ਤੇ ਮਾਫੀ ਵੀ ਮੰਗੀ ਆ, ਤਾਂ ਉਹ ਦੱਸਣ ਕਿ ਜਿਹੜਾ ਉਸ ਨੂੰ ਪ੍ਰੋਸੀਕਿਊਸ਼ਨ ਦੀ ਆਗਿਆ ਨਹੀਂ ਦੇ ਰਿਹਾ ਭਗਵੰਤ ਮਾਨ, ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਨੇ ਕੀ ਜਦੋਜਹਿਦ ਕੀਤੀ ਆ ਪਬਲਿਕ ਡੋਮੇਨ 'ਚ, ਉਹਦੇ ਵਾਸਤੇ ਕੀ ਇਹਨਾਂ ਦਾ ਪ੍ਰੋਗਰਾਮ ਹੈ, ਕੀ ਉਲੀਕਿਆ ਤੇ ਗਾਂਹ ਕੀ ਕਰਨਾ ਹੈਗਾ, ਇਹ ਵੀ ਦੱਸਣ। ਤੀਸਰਾ ਮਸਲਾ ਹੈਗਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਜਿਹੜਾ ਫਿਜ਼ੀਕਲ ਐਲੀਮੀਨੇਸ਼ਨ ਹੈ, ਮਤਲਬ ਕਿ ਉਹਨਾਂ ਨੂੰ 30 31 ਸਾਲ ਪਹਿਲਾਂ ਚੱਕ ਕੇ ਪੁਲਿਸ ਨੇ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਤਾ। ਇਹ ਤਕਰੀਬਨ ਜੱਗ ਜ਼ਾਹਰ ਗੱਲ ਹੈ। ਔਰ ਇਸ ਮੁਤਲਕ ਵੀ ਰਿਪੋਰਟ ਜਿਹੜੀ ਸੀਗੀ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣਦੇ ਨੇ 1997 ਤੋਂ ਲੈ ਕੇ 2002 ਚ, ਫਿਰ ਬਣਦੇ ਨੇ 2000 ਸ਼ਾਇਦ 7 ਚ, ਔਰ 10 ਸਾਲ ਫਿਰ ਰਹਿੰਦੇ। 15 ਸਾਲ ਦੇ ਰਾਜ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਨੂੰ ਇਨਸਾਫ, ਉਹਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਗੱਲ ਕਿਉਂ ਨਹੀਂ ਕੀਤੀ? ਉਹ ਜਿਹੜੀ ਏਡੀਜੀਪੀ ਦੀ ਇੱਕ ਬੜੀ ਵੱਡੀ ਰਿਪੋਰਟ ਜਿਹੜੀ ਹੁਣ ਪਬਲਿਕ ਡੋਮੇਨ ਚ ਆ ਗਈ ਹੈ, ਮਿਸਟਰ ਸ਼ਾਇਦ ਬੀਪੀ ਤਿਵਾੜੀ ਸੀਗੇ, ਉਹਨਾਂ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਸੀਗੀ ਕਿ ਪੁਲਿਸ ਨੇ ਚੱਕਿਆ ਘਰੋਂ, ਐਸਟੈਬਲਿਸ਼ ਕਰਤਾ। ਜਦ ਪੁਲਿਸ ਨੇ ਚੱਕਿਆ ਤੇ ਫਿਰ ਉਹ ਕਿਹਦੀ ਕਸਟਡੀ ਵਿੱਚ ਸੀਗਾ, ਉਹ ਕਿੱਦਾਂ ਮਾਰਿਆ ਗਿਆ, ਉਹ ਅਗਲੀ ਇਨਵੈਸਟੀਗੇਸ਼ਨ ਸੀਗੀ। ਔਰ ਵੱਡੇ ਬਾਦਲ ਸਾਹਿਬ ਨੇ ਪ੍ਰੋਮਿਸ ਕੀਤਾ ਸੀਗਾ ਕਿ ਸਾਡੀ ਸਰਕਾਰ 97 ਚ ਬਣੇਗੀ ਤਾਂ ਅਸੀਂ ਇੱਕ ਟਰੁੱਥ ਕਮਿਸ਼ਨ ਐਸਟੈਬਲਿਸ਼ ਕਰਾਂਗੇ, ਜਿਨ੍ਹਾਂ ਨੇ ਵੀ ਜਿਨ੍ਹਾਂ ਨੌਜਵਾਨਾਂ ਦੇ ਘਰਾਂ ਵਿੱਚ ਕੋਈ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਨੇ ਜਾਂ ਜਿਨ੍ਹਾਂ ਪੁਲਿਸ ਵਾਲਿਆਂ ਨੇ ਮਾਰੇ, ਅਸੀਂ ਉਹਦਾ ਅਕਾਊਂਟੇਬਲ ਉਹਨਾਂ ਨੂੰ ਹੋਲਡ ਕਰਾਂਗੇ। ਲੇਕਿਨ ਕੁਝ ਨਹੀਂ ਕੀਤਾ 15 ਸਾਲ ਵਿੱਚ। ਹੁਣ ਪੰਜਾਬ ਬਚਾਓ ਤਾਂ ਤਾਈਓ ਪੰਜਾਬ ਬਚੂਗਾ ਨਾ। ਅਗਰ ਇੱਥੇ ਇਨਸਾਫ ਪਸੰਦੀ ਦੀ ਗੱਲ ਚੱਲੇਗੀ ਤੇ ਸਿੱਖਾਂ ਨੂੰ ਇਨਸਾਫ ਮਿਲੇਗਾ। ਤੇ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪੈਰੋਕਾਰ ਪਾਰਟੀ ਕਹਿੰਦੀ ਨਾ ਆਪਣੇ ਆਪ ਨੂੰ, ਤਾਂ ਫਿਰ ਦੱਸਣ ਕਿ ਜਥੇਦਾਰ ਕੌਂਕੇ ਦੇ ਉੱਤੇ ਇਹਨਾਂ ਦਾ ਪ੍ਰੋਐਕਟਿਵ ਰੋਲ ਕੀ ਆ। ਠੀਕ ਹੈ, ਐਸਜੀਪੀਸੀ ਨੇ ਕਮੇਟੀ ਬਣਾਤੀ, ਅਸੀਂ ਕਾਨੂੰਨੀ ਲੜਾਈ ਲੜਾਂਗੇ, that is not enough. ਚੌਥਾ ਇਸ਼ੂ ਸੀਗਾ ਕਿ ਜਿਹੜਾ ਅੰਮ੍ਰਿਤਪਾਲ ਔਰ ਉਹਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਐਨਐਸਏ ਦੇ ਤਹਿਤ ਗ੍ਰਿਫਤਾਰ ਕੀਤਾ, ਪੰਜਾਬ ਦੇ ਵਿੱਚ ਐਨਐਸਏ ਲਾ ਕੇ ਨੌਜਵਾਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ।
ਹੁਣ ਐਨਐਸਏ ਅਕਾਲੀ ਦਲ ਦੇ ਪੁਰਾਣੇ ਲੀਡਰ ਵੀ ਬਾਦਲ ਸਾਹਿਬ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ, ਜਥੇਦਾਰ ਕੁਲਦੀਪ ਸਿੰਘ ਵਡਾਲਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਅਤੇ ਚੰਦ ਹੋਰ ਲੀਡਰਸ ਉੱਤੇ ਐਨਐਸਏ ਲਾ ਲਾ ਕੇ ਕਾਫੀ ਦੇਰ ਡਿਟੈਂਸ਼ਨਾਂ ਹੁੰਦੀਆਂ ਰਹੀਆਂ। ਉਦੋਂ ਆਪਾਂ ਕਹਿੰਦੇ ਸੀ ਐਨਐਸਏ ਬਹੁਤ ਮਾੜੀ ਹੈ, ਪਰੰਤੂ ਹੁਣ ਜਦੋਂ ਸਾਡੇ ਨੌਜਵਾਨਾਂ ਨੂੰ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਤੇ ਕੀ ਰਾਹ ਅਖਤਿਆਰ ਕੀਤਾ? ਕੀ ਉਸ ਲਈ ਐਜੀਟੇਟ ਕੀਤਾ? ਕੀ ਉਸ ਨੂੰ ਕੰਡੈਮ ਕੀਤਾ? ਕੀ ਉਸ ਦੇ ਖਿਲਾਫ ਕੇਂਦਰ ਦੇ ਕੋਲ ਜਾਂ ਕਿਸੇ ਅਦਾਲਤ ਵਿੱਚ ਆਵਾਜ਼ ਉਠਾਈ? ਮੈਨੂੰ ਨਜ਼ਰ ਨਹੀਂ ਆਈ। ਸੋ ਇਹ ਚਾਰ ਮੁੱਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਬਲਿਕ ਡੋਮੇਨ ਵਿੱਚ ਦੱਸਣੇ ਚਾਹੀਦੇ ਨੇ। ਉਹਨਾਂ ਨੂੰ ਆ ਕੇ ਕਹਿਣਾ ਚਾਹੀਦਾ ਵਾ ਕਿ ਆਹ ਚਾਰ ਮੁੱਦਿਆਂ ਦੇ ਉੱਤੇ ਸਾਡਾ ਸਟੈਂਡ ਹੈ। ਇਹ ਇਸ ਲਈ ਮੈਂ ਕਹਿ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਦੋਂ ਹੋਂਦ ਵਿੱਚ ਆਇਆ, ਪ੍ਰਾਇਮਰੀਲੀ ਇਹ ਇੱਕ ਘੱਟ ਗਿਣਤੀਆਂ ਦੀ, ਪੰਜਾਬ ਦੀ ਸਿੱਖਾਂ ਦੀ ਕੌਮੀ ਜਮਾਤ ਸੀਗੀ, ਵਿੱਚ ਨਾਲ ਕਿਸਾਨ ਵੀ ਆ ਜਾਂਦੇ ਨੇ। ਔਰ ਇਹਨਾਂ ਨੇ ਜਦੋਂ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਘੜਿਆ ਓਰੀਜਨਲ 1973 ਦੇ ਵਿੱਚ, ਅਗਰ ਤੁਸੀਂ ਉਹ ਪੜ੍ਹੋਗੇ ਤਾਂ ਉਹਦੇ 'ਚ ਸਭ ਤੋਂ ਜਿਹੜਾ ਸਟਾਰ ਪੁਆਇੰਟ ਸੀਗਾ ਕਿ ਅਸੀਂ ਦੇਸ਼ ਵਿੱਚ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ, more powers, more autonomy to states, ਬਾਕੀਆਂ ਗੱਲਾਂ ਨਾਲੋਂ। ਪਰ ਹੁਣ ਕੀ ਹੋਇਆ ਕਿ ਜਦੋਂ ਬੀਜੇਪੀ ਦੇ ਨਾਲ ਇਹ ਭਾਈਵਾਲ ਵੀ ਸੀਗੇ, ਉਦੋਂ ਤਾਂ ਇਹਨਾਂ ਨੇ ਆਟੋਨਮੀ ਦੀ ਗੱਲ ਹੀ ਕੋਈ ਨਹੀਂ ਕੀਤੀ। ਜਿਹੜਾ ਵਨ ਨੇਸ਼ਨ ਵਨ ਟੈਕਸ ਆਇਆ, ਜੀਐਸਟੀ, ਉਹਦੇ ਨਾਲ ਤਾਂ ਸਾਡੀ ਰਹਿੰਦੀ ਖੁੰਦੀ ਜਿਹੜੀ ਆਰਥਿਕ ਆਟੋਨਮੀ ਸੀ, ਉਹ ਵੀ ਕੇਂਦਰ ਨੇ ਹਥਿਆ ਲਈ। ਸਾਰੇ ਸਬਜੈਕਟਸ ਹਥਿਆ ਲਏ ਨੇ, education, health care, labour policies, ਸਾਰਾ ਕੁਝ ਉਹਨਾਂ ਦੇ ਕੋਲੋਂ। ਉਹਨਾਂ ਜਿਹੜੇ ਪਹਿਲਾਂ ਆਜ਼ਾਦੀ ਦੇ ਵੇਲੇ ਸਾਡੇ ਸਬਜੈਕਟ ਸੀਗੇ, ਜਿਹੜੇ ਸਟੇਟ ਸਬਜੈਕਟ ਸੀਗੇ, ਉਹ ਸਾਰੇ ਸੈਂਟਰਲ ਲਿਸਟ ਵਿੱਚ ਚੱਕ ਕੇ ਪਾ ਲਏ, ਲੇਕਿਨ ਸ਼੍ਰੋਮਣੀ ਅਕਾਲੀ ਦਲ ਤਾਂ ਉਹਨਾਂ ਦੇ ਨਾਲ ਭਾਈਵਾਲ ਬੈਠ ਕੇ ਬਣ। ਔਰ ਲਾਸਟਲੀ ਐਮਐਸਪੀ, ਜਿਹਦੇ ਕਰਕੇ ਇਹਨਾਂ ਨੇ ਬੀਜੇਪੀ ਨਾਲ ਗੱਠਜੋੜ ਤੋੜਿਆ ਸੀਗਾ। ਅੱਜ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਨਾਲ ਗੱਠਜੋੜ ਕਰੇਗਾ, ਤਾਂ ਕੀ ਐਮਐਸਪੀ ਲਾਅ ਲੀਗਲ ਗਾਰੰਟੀ ਬੀਜੇਪੀ ਨੇ ਬਣਾ ਦਿੱਤੀ ਹੈ ਕਿ ਬਸ ਐਵੇਂ ਸਿਰਫ ਆਪਾਂ ਕਿਉਂਕਿ ਚੋਣਾਂ ਆ ਗਈਆਂ ਨੇ ਤਾਂ 2 + 2 ਮੇਕ it 4, ਕਿ ਸਾਨੂੰ ਵੋਟ ਚਾਹੀਦੀ, ਦੋ ਵੋਟਾਂ ਸਾਡੀਆਂ, ਦੋ ਬੀਜੇਪੀ ਦੀਆਂ ਤੇ ਚਾਰ ਵੋਟਾਂ ਸਾਡੇ ਕੋਲ ਆ ਗਈਆਂ। ਅਗਰ ਤਾਂ ਇਹੀ ਰਣਨੀਤੀ ਰਾਜਨੀਤੀ ਹੈ, ਫਿਰ ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਕਿਸੇ ਜਿਹੜੀਆਂ ਅੱਜ ਦੀਆਂ ਐਸਟੈਬਲਿਸ਼ਡ ਪੋਲੀਟੀਕਲ ਜਮਾਤਾਂ, ਪਾਰਟੀਆਂ ਨੇ ਪੰਜਾਬ ਦੀਆਂ ਤੇ ਦੇਸ਼ ਦੀਆਂ, ਉਹਨਾਂ ਨਾਲੋਂ ਵੱਖ ਨਹੀਂ ਗੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਅਸੀਂ ਅਲੱਗ ਜਮਾਤ ਆ, ਅਸੀਂ ਮਤਲਬ ਕੇਂਦਰ ਦੇ ਖਿਲਾਫ ਜੋ ਉਹ ਸੂਬਿਆਂ ਦੇ ਅਧਿਕਾਰ ਖੋਹ ਰਹੀ ਹੈ, ਉਹਨਾਂ ਤੇ ਡਾਕਾ ਮਾਰੀ, ਉਹਨਾਂ ਦੇ ਖਿਲਾਫ ਅਸੀਂ ਜਦੋਜਹਿਦ ਕਰਾਂਗੇ। ਕੀ ਉਹ ਜਦੋਜਹਿਦ ਵਾਕਈ ਕਰ ਰਹੇ ਨੇ? ਕੀ ਆਪਣਾ ਰੋਲ ਠੀਕ ਅਦਾ ਕਰ ਰਹੇ ਨੇ? ਅੱਜ ਦਾ ਸਵਾਲ ਜਨਤਾ ਦੀ ਕਚਹਿਰੀ ਵਿੱਚ ਤੁਹਾਡੇ ਜ਼ਰੀਏ ਮੈਂ ਰੱਖ ਦਿੱਤਾ ਵਾ ਸੁਖਬੀਰ ਸਿੰਘ ਬਾਦਲ, ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ। ਉਮੀਦ ਕਰਦਾ ਵਾਂ ਕਿ ਮੇਰੇ ਜਵਾਬਾਂ ਦਾ ਇੱਕ ਦਲੀਲ ਦੇ ਨਾਲ ਜਵਾਬ ਜ਼ਰੂਰ ਦੇਣਗੇ ਔਰ ਉਹਨਾਂ ਦਾ ਇਹਨਾਂ ਦੇ ਉੱਤੇ ਕੀ ਕੀ ਸਟੈਂਡ ਹੈਗਾ, ਉਹ ਪੰਜਾਬ ਦੇ ਲੋਕਾਂ ਲਈ ਸਿੱਖਾਂ ਦੀ ਕਚਹਿਰੀ ਦੇ ਵਿੱਚ ਉਸ ਨੂੰ ਕਲੈਰੀਫਾਈ ਜ਼ਰੂਰ ਕਰਨ। ਬਸ ਇੰਨਾ ਹੀ ਵਿਸ਼ਾ ਸੀਗਾ। ਆ ਜਿਹੜੇ ਆਮ ਆਦਮੀ ਪਾਰਟੀ ਨਿਕੰਮੀਆਂ ਤੇ ਨਲਾਇਕ ਗੱਲਾਂ ਕਰਦੀ, ਇਹਨਾਂ ਦੀ ਤਾਂ ਨਿੱਤ ਦਿਨ ਆਪਾਂ ਗੱਲਾਂ ਕਰਦੇ, ਲੇਕਿਨ ਅੱਜ ਦੇ ਸਵਾਲ ਜਿਹੜੇ ਨੇ ਉਹ ਮੈਂ ਸੁਖਬੀਰ ਸਿੰਘ ਬਾਦਲ ਨੂੰ ਡਾਇਰੈਕਟਲੀ ਕੀਤੇ ਨੇ। ਮੇਰੇ ਹਿਸਾਬ ਨਾਲ ਤਾਂ ਨਹੀਂ ਨਿਭਾ ਰਹੇ, ਪਰ ਉਹ ਆਪ ਦੱਸ ਦੇਣਗੇ ਤਾਂ ਜ਼ਿਆਦਾ ਚੰਗਾ ਲੱਗੇਗਾ। ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕਰ ਰਿਹਾ ਹੈ, ਜਿੱਥੇ ਪੰਜਾਬ ਦੇ ਵਿੱਚ ਤਮਾਮ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਮੌਜੂਦਾ ਸਰਕਾਰ ਤੇ ਸਵਾਲ ਖੜੇ ਕਰ ਰਿਹਾ ਹੈ। ਪਰ ਉੱਥੇ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਅਕਾਲੀ ਦਲ ਮੇਰੇ ਨਾਲ ਚਾਰ ਸਵਾਲਾਂ ਦੇ ਜਵਾਬ ਦੇ ਦੇਵੇ, ਗੁਰਮੀਤ ਰਾਮ ਰਹੀਮ ਨੂੰ ਮਾਫੀ ਕਿਉਂ ਦਿੱਤੀ? ਔਰ ਗੁਰਦੇਵ ਸਿੰਘ ਕੌਂਕੇ ਦਾ ਵੀ ਮੁੱਦਾ ਹੁਣ ਇਹ ਚੱਕਿਆ, ਜਿਸ ਨੂੰ ਲੈ ਕੇ ਅਕਾਲੀ ਦਲ ਤੇ ਜੰਮ ਕੇ ਵਰੇ ਨੇ ਸੁਖਪਾਲ ਸਿੰਘ ਖਹਿਰਾ।